ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਤੇ ਵੀ ਆਪਾਂ ਵੀਡੀਓ ਪਾਉਣੇ ਰਹਿਣੇ ਆ ਬਾਈ ਜੀ। ਠੀਕ ਹੈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ 10 ਕਬੂਤਰ ਲੈ ਕੇ ਆਏ ਆ ਬਾਈ। 10 ਨਰ, ਜਾਣੀ ਕਿ ਵਿੱਚ ਮਦੀਨਾ ਨੇ, ਵਿੱਚ ਨਰ ਨੇ, 10 ਨੇ ਇਹ ਬਾਈ ਟੋਟਲ ਆਪਣੇ ਕੋਲ ਲੈ ਕੇ ਆਏ ਆ ਬਾਈ ਜੀ। ਜੇ ਕਿਸੇ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਹੈ। ਰੇਟ ਆਪਣਾ ਉਹੀ ਬਾਈ, 300 ਦਾ ਇੱਕ, 600 ਦੇ ਦੋ ਆ ਬਾਈ ਜੀ। ਰੇਟ ਘਟਦਾ ਨਹੀਂ ਹੈਗਾ, ਇਹੀ ਰੇਟ ਰਹਿਣਾ ਬਾਈ, ਘਟਦਾ ਨਹੀਂ ਹੈਗਾ। ਜਾਣੀ ਕਿ ਉਰੇ ਆ ਕੇ ਕਈ ਵਾਰ ਲੱਗਦਾ ਕਿ ਰੇਟ ਘਟਾ ਲਓ, ਰੇਟ ਨਹੀਂ ਬਾਈ ਜੀ ਆਪਾਂ ਘਟਾ ਸਕਦੇ। ਠੀਕ ਹੈ ਜੀ, ਰੇਟ ਇਹੀ ਦੇਵਾਂਗੇ ਆਪਾਂ। ਠੀਕ ਹੈ ਜੀ। ਤੇ ਬਾਕੀ ਬਾਈ ਜੀ, ਜੇ ਕਿਸੇ ਨੇ ਆਰਡਰ ਬੁੱਕ ਕਰਾਉਣਾ ਹੈ, ਉਹ ਵੀ ਕਰਵਾ ਸਕਦਾ, ਸਿਰਫ 2 ਦਿਨਾਂ ਵਾਸਤੇ ਬਾਈ। 2 ਦਿਨਾਂ ਦੇ ਵਿੱਚ ਵਿੱਚ ਕਬੂਤਰ ਲਿਜਾਣੇ ਪੈਣਗੇ ਬਾਈ ਜੀ। ਠੀਕ ਹੈ ਬਾਈ ਜੀ, ਜੇ ਕਿਸੇ ਨੇ ਪੇਮੈਂਟ ਪਾ ਕੇ ਆਰਡਰ ਬੁੱਕ ਕਰਾਇਆ ਤਾਂ 2 ਦਿਨਾਂ ਦੇ ਵਿੱਚ ਲੈ ਕੇ ਜਾਣੇ ਪੈਣਗੇ ਬਾਈ ਜੀ। ਚਲੋ ਕਰਦੇ ਜੀ ਵੀਡੀਓ ਸਟਾਰਟ ਆਪਾਂ। ਤੁਹਾਨੂੰ ਦਿਖਾਉਣਾ ਜੀ ਆਪਾਂ ਪਹਿਲਾ ਕਬੂਤਰ। ਲਓ ਬਾਈ ਜੀ, ਪੀਲੀਆਂ ਅੱਖਾਂ ਬਾਈ, ਪੀਲੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਕਬੂਤਰ ਆ ਬਾਈ ਜੀ ਇਹ। ਲਾਲ ਚੀਨਾ ਬਾਈ ਜੀ, ਪੀਲੀਆਂ ਅੱਖਾਂ ਨੇ ਬਾਈ ਜੀ। ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ, ਦਿਖਾ ਦੇ ਵੀ, ਖੜਾਣ ਫੜਾਣ ਚੈੱਕ ਕਰਾ ਦਿਆ ਕਰ ਜਮਾ। ਲਓ ਬਾਈ ਜੀ, ਕਰੋ ਚੈੱਕ ਦੂਜਾ ਨਰ। ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ ਜੀ ਵੀ, ਲਾਲ ਚੀਨਾ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ, ਚੌੜੇ ਫਰ ਆ ਬਾਈ ਇਹਦੇ। ਕਰੋ ਚੈੱਕ ਬਾਈ ਫਰਾਂ ਦੀ ਕੁਆਲਿਟੀ, ਪੰਜੇ ਵੀ ਚੈੱਕ ਕਰੋ ਬਾਈ ਜੀ। ਇਹ ਲਓ ਬਾਈ ਜੀ, ਹੁਣ ਛੱਡ ਕੇ ਵੀ ਦਿਖਾ ਦਿੰਦਾ ਤੁਹਾਨੂੰ। ਦੇਖੋ ਕਿੰਨਾ ਚੰਗਾ ਨਰ ਆ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਆ ਕਬੂਤਰੀ। ਖੱਟੀਆਂ ਅੱਖਾਂ ਨੇ ਬਾਈ, ਕਾਲਾ ਸਿਰ ਹੈ ਬਾਈ ਜੀ। ਠੀਕ ਹੈ, ਕਾਲੀਆਂ ਨੋਕ ਆ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਝਾੜ ਚ ਆ ਬਾਈ ਇਹ ਕਬੂਤਰੀ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ। ਖੁਸ਼ਕ ਪੰਜੇ ਆ ਬਾਈ ਜੀ ਇਹਦੇ। ਲਓ ਜੀ, ਕਰੋ ਚੈੱਕ।
ਲੋ ਬਾਈ, ਤੁਹਾਨੂੰ ਨਰ ਦਿਖਾਉਣ ਲੱਗੇ ਆਪਾਂ। ਖੱਟੀਆਂ ਅੱਖਾਂ ਨੇ ਬਾਈ, ਲਾਲ ਸਿੰਬਾ ਬਾਈ ਜੀ, ਸਿਰ ਤੇ ਵੀ ਲਾਲ ਸਿੰਬਾ ਹੈ, ਖੱਟੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ ਜੀ। ਇਹਦੇ ਫਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ। ਤੁਹਾਨੂੰ ਫਰ ਦਿਖਾਉਣ ਲੱਗਿਆ ਬਾਈ ਜੀ। ਲਾਸਟ ਕੰਨੀ ਦੇਖੋ ਕਿੰਨੀ ਲੰਬੀ ਹੈ ਤੇ ਕਿੰਨੀ ਉੱਚੀ ਹੈ ਜੀ। ਲਾਸਟ ਕੰਨੀ ਆ ਬਾਈ ਇਹ, ਚੈੱਕ ਕਰ ਲਓ ਬਾਈ। ਇਹ ਲੋ ਬਾਈ, ਇਧਰੋਂ ਵੀ ਦੇਖੋ, ਲਾਸਟ ਕੰਨੀ ਕਿੰਨੀ ਲੰਬੀ ਹੈ ਬਾਈ ਜੀ। ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨਾ ਕੁ ਚੰਗਾ ਜਾਨਵਰ ਹੈ ਬਾਈ। ਇਹ ਵੀ 300 ਦੇ ਹਿਸਾਬ ਨੂੰ ਇਹ ਦਿੱਤਾ ਜਾਣਾ ਬਾਈ। ਪੰਜੇ ਵੀ ਦੇਖ ਲਓ ਬਾਈ, ਇਹਦੇ ਗੂੜੇ ਹੈਗੇ, ਇਹਦੇ ਪੰਜੇ ਵੀ ਗੂੜੇ ਬਾਈ। ਇਹੋ ਜਿਹੀ ਗੱਲ ਨਹੀਂ ਵੀ ਗੂੜੇ ਨਹੀਂ, ਗੂੜੇ ਆ ਬਾਈ, ਪੰਜੇ ਵੀ ਇਹਦੇ ਫੁੱਲ ਗੂੜੇ ਆ ਬਾਈ। ਦੇਖੋ ਬਾਈ, ਇਹਦੇ ਫਰਾਂ ਦੀ ਕੁਆਲਿਟੀ ਦੇਖੋ। ਲਾਸਟ ਕੰਨੀ ਇੰਨੀ ਲੰਬੀ ਨਹੀਂ ਹੁੰਦੀ ਜਿੰਨੀ ਆਪਾਂ ਤੁਹਾਨੂੰ ਦਿਖਾਤੀ ਬਾਈ ਜੀ। ਲਓ ਬਾਈ ਜੀ, ਕਰੋ ਮਦੀਨ ਚੈੱਕ ਕਰੋ ਬਾਈ ਜੀ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ ਲਾਲ ਰੱਤੀ ਆ ਬਾਈ ਜੀ, ਲਾਲ ਰੱਤੀ ਕਬੂਤਰੀ ਆ ਬਾਈ। ਕਰੋ ਜੀ ਚੈੱਕ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਲਓ ਬਾਈ ਜੀ, ਦੇਖੋ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ, ਸਾਫ ਚਿੱਟਾ ਕਬੂਤਰ ਆ ਬਾਈ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ, ਪੂਰੇ ਚੰਗੇ ਫਰ ਆ ਬਾਈ, ਚਿਣੇ ਪਿਆ ਜਮਾ। ਤੇ ਆਹ ਲਓ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਲਓ ਬਾਈ ਜੀ, ਕਰਾ ਦੇ ਵੀ ਕੱਲਾ ਕੱਲਾ ਚੈੱਕ। ਲਓ ਬਾਈ ਜੀ, ਕਰੋ ਮਦੀਨ ਚੈੱਕ। ਖੱਟੀਆਂ ਅੱਖਾਂ, ਚਿੱਬਾ ਸਿਰਾ ਬਾਈ, ਕਾਲੀ ਨੋਕ ਆ ਬਾਈ ਜੀ, ਕਾਲੀ ਨੋਕ, ਖੱਟੀਆਂ ਅੱਖਾਂ, ਚਿੱਬਾ ਸਿਰਾ ਬਾਈ ਜੀ। ਤੇ ਕਬੂਤਰੀ ਆ ਬਾਈ ਇਹ ਸਾਫ ਚਿੱਟੀ। ਠੀਕ ਆ ਬਾਈ ਜੀ, ਇਹ ਕਬੂਤਰੀ ਹੈਗੀ। ਤੇ ਲਓ ਬਾਈ ਜੀ, ਲਾਸਟ ਇਹਦੀਆਂ ਵੀ ਬਰੋਬਰ ਹੀ ਆ ਬਾਈ। ਹੁਣ ਕੈਂਚੀ ਚ ਲਾਸਟ ਕੰਨੀ ਇਹਦੀਆਂ ਵੀ ਬਰੋਬਰ ਆ ਬਾਈ। ਇਧਰੋਂ ਵੀ ਚੈੱਕ ਕਰੋ ਬਾਈ, ਦੇਖੋ ਬਾਈ ਜੀ, ਇਹ 300-300 ਦੇ ਜਾਨਵਰ ਦੇਣੇ ਆ ਬਾਈ ਆਪਾਂ, 300-300 ਦੇ। ਲਓ ਬਾਈ ਜੀ, ਕਰੋ ਪੰਜਿਆਂ ਦੀ ਕੁਆਲਿਟੀ ਚੈੱਕ।
ਲਓ ਬਾਈ ਜੀ, ਦਿਖਾਉਣ ਲੱਗਾ ਤੁਹਾਨੂੰ ਨਰ ਕਬੂਤਰ ਆ ਬਾਈ, ਬਹੁਤ ਹੀ ਚੰਗਾ ਤੇ ਸੁਨੱਖਾ। ਖੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ। ਲਓ ਬਾਈ ਜੀ, ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਇਧਰੋਂ ਵੀ ਚੈੱਕ ਕਰ ਲਓ ਬਾਈ ਫਰਾਂ ਦੀ ਕੁਆਲਿਟੀ। ਇਹ ਆਹ ਦੇਖੋ, ਆਹ ਕੁਆਲਿਟੀ ਆ ਬਾਈ, ਜਿਹੜੇ ਆਪਾਂ 300-300 ਦੇ ਜਾਨਵਰ ਦਿੰਦੇ, ਆਹ ਕੁਆਲਿਟੀ ਆ ਬਾਈ। ਐ ਲਾਸਟ ਕੰਨੀਆਂ ਵੱਡੀਆਂ ਨੇ ਬਾਈ। ਆਮ ਕਬੂਤਰਾਂ ਦੀਆਂ ਲਾਸਟ ਕੰਨੀਆਂ ਛੋਟੀਆਂ ਹੁੰਦੀਆਂ ਬਾਈ, ਇਹਦੀਆਂ ਵੱਡੀਆਂ ਬਾਈ। ਤੁਹਾਨੂੰ ਕਿੰਨੇ ਜਾਨਵਰ ਦਿਖਾਇਆ, ਸਭ ਦੀਆਂ ਵੱਡੀਆਂ ਨੇ ਲਗਭਗ। ਕੋਈ ਇਹ ਜਾਨਵਰ ਹੋਊ ਜਿਹਦੀ ਛੋਟੀ ਕੰਨੀ ਹੋਊਗੀ। ਆਪਣੇ ਕੋਲ ਇਹੋ ਜਿਹੇ ਚੰਗੇ ਜਾਨਵਰ ਆਉਂਦੇ ਬਾਈ ਜੀ। ਦੇਣੇ ਆਪਾਂ ਨੇ ਸਿਰਫ 300-300 ਦੇ, ਕੋਈ ਮਹਿੰਗੇ ਨਹੀਂ ਦੇਣੇ ਬਾਈ। ਲੋ ਬਾਈ ਜੀ, ਕਰੋ ਚੈੱਕ ਕਬੂਤਰੀ, ਚਿੱਟੀਆਂ ਅੱਖਾਂ, ਲਾਲ ਚੀਨੀ ਆ ਬਾਈ ਇਹ, ਨੋਕ ਕਾਲੀ ਪੂਰੀ ਨੋਕ ਆ ਬਾਈ ਜੀ। ਕਬੂਤਰੀ ਆ ਬਾਈ ਇਹ, ਇਹ ਝਾੜ ਚ ਆ ਬਾਈ। ਲੋ ਬਾਈ ਜੀ, ਕਰੋ ਪੰਜਿਆਂ ਦੀ ਕੁਆਲਿਟੀ ਚੈੱਕ ਬਾਈ। ਲੋ ਬਾਈ ਜੀ, ਕਰੋ ਚੈੱਕ ਕਬੂਤਰ। ਇਹ ਕਬੂਤਰ ਆ ਬਾਈ ਜੀ, ਚੱਬਾ ਸਿਰ ਬਾਈ, ਖੱਟੀਆਂ ਅੱਖਾਂ, ਚਿੱਟੀ ਭੂਰੀ ਨੋਕ ਆ ਬਾਈ। ਲੋ ਬਾਈ, ਇਹਦੀ ਲਾਸਟ ਲਾਸਟ ਆ ਰਹੀ ਆ ਬਾਈ। ਲੋ ਬਾਈ ਜੀ, ਕਰੋ ਚੈੱਕ। ਆਹ ਲੋ ਜੀ, ਪੰਜਿਆਂ ਦੀ ਕੁਆਲਿਟੀ ਵੀ ਚੈੱਕ ਕਰੋ। ਲੋ ਬਾਈ ਜੀ, ਇਹ 10 ਜਾਨਵਰ ਆਏ ਸੀ ਆਪਣੇ ਕੋਲ, 10 ਦੇ 10 ਤੁਹਾਨੂੰ ਦਿਖਾਤੇ। ਕਰ ਲਓ ਚੈੱਕ ਕੱਲਾ ਕੱਲਾ। ਲੋ ਬਾਈ ਜੀ, ਕਰੋ ਚੈੱਕ ਕੱਲਾ ਕੱਲਾ ਕਬੂਤਰ। ਟੋਟਲ 10 ਕਬੂਤਰ ਆ ਬਾਈ ਜੀ ਇਹ। ਲੈ ਮੈਂ ਬਿਠਾਉਣਾ ਇਹਦੇ ਉੱਤੇ, ਜਾਲ ਦੇ ਉੱਤੇ, ਤੂੰ ਚੈੱਕ ਕਰਾਈ ਚੱਲੀ ਜੇ ਬੈਠੋ। ਲਓ ਬਾਈ ਜੀ, ਦੇਖ ਲਓ, ਕਰੀ ਚੱਲੋ ਚੈੱਕ ਕੱਲਾ ਕੱਲਾ ਬਾਈ। ਇਹ ਲਓ ਬਾਈ ਜੀ, ਲਓ ਬਾਈ ਜੀ, ਕਰੀ ਚੱਲੋ ਕੱਲਾ ਕੱਲਾ ਚੈੱਕ। ਲਓ ਬਾਈ ਜੀ, ਲਓ ਬਾਈ, ਕਰੋ ਕੱਲਾ ਕੱਲਾ ਚੈੱਕ। ਲਓ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ ਬਾਈ। ਇਹ ਸਭ 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਕਰ ਲਓ ਚੈੱਕ ਬਾਈ ਕੱਲਾ ਕੱਲਾ ਕਬੂਤਰ। ਇਹ ਸਭ ਦੇ ਸਭ ਬਾਈ 300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ ਆਪਾਂ ਨੇ। ਠੀਕ ਹੈ ਬਾਈ ਜੀ। ਕਬੂਤਰ ਆਪਣੇ ਕੋਲ ਵਾਹਵਾ ਹੀ ਆਏ ਹੋਏ ਨੇ ਤੇ ਇਹ 10 ਕਬੂਤਰ ਅੱਜ ਨਵੇਂ ਆਏ ਸੀ ਆਪਣੇ ਕੋਲ। ਇਹਦੇ ਆਪਾਂ ਨੇ ਤੁਹਾਨੂੰ ਵੀਡੀਓ ਪਾ ਦਿੱਤੀ ਬਾਈ ਜੀ। ਤੇ ਜੇ ਕਿਸੇ ਨੇ ਬੁੱਕ ਕਰਾਉਣਾ ਬਾਈ, ਪੇਮੈਂਟ ਪਾ ਕੇ ਆਰਡਰ ਬੁੱਕ ਕਰਾ ਸਕਦਾ ਹੈ ਤੇ ਸਿਰਫ 2 ਦਿਨਾਂ ਦੇ ਵਿੱਚ ਵਿੱਚ ਲਿਜਾਣੇ ਪੈਣਗੇ ਬਾਈ ਜੀ, ਨਹੀਂ ਆਪਦਾ ਉਰੋਂ ਆ ਕੇ ਲੈ ਜਾਓ ਬਾਈ ਜੀ। ਠੀਕ ਹੈ ਜੀ। ਫੋਨ ਨੰਬਰ ਹੈਗਾ ਮੇਰਾ ਬਾਈ 8872801437 ਮੇਰਾ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਠੀਕ ਹੈ ਜੀ। ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਨੇ ਬਾਈ ਆਪਣੇ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਜੀ। ਠੀਕ ਹੈ ਜੀ। 600 ਦੇ ਦੋ ਆ ਬਾਈ, 300 ਦਾ ਇੱਕ ਹੈ ਕਬੂਤਰ, 600 ਦੇ ਦੋ ਆ ਬਾਈ ਜੀ। ਠੀਕ ਹੈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ ਜੀ। ਤੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਬਾਈ ਸਬਸਕ੍ਰਾਈਬ। ਠੀਕ ਹੈ ਨਾ ਬਾਈ, ਆਪਣੇ ਸਬਸਕ੍ਰਾਈਬਰ ਘੱਟ ਹੈਗੇ ਤੇ ਘੱਟ ਤੋਂ ਘੱਟ ਜੇ ਜ਼ਿਆਦਾ ਨਹੀਂ 20,000 ਦੇ ਤਾਂ ਲੈ ਕੇ ਚੱਲੋ ਯਾਰ। ਠੀਕ ਹੈ ਬਾਈ ਜੀ। ਤੇ ਤੁਹਾਡੇ ਪਿਆਰਾਂ ਸਦਕੇ ਵੀਡੀਓ ਬਣ ਰਹੀਆਂ ਨੇ ਬਾਈ, ਤੇ ਇੰਨਾ ਪਿਆਰ ਦੇ ਰਹੇ ਹੋ ਤਾਂ ਵੀਡੀਓ ਬਣ ਰਹੀਆਂ ਨੇ, ਨਹੀਂ ਤਾਂ ਬਾਈ ਹੁਣ ਕਿੱਦੇ ਦੀਆਂ ਬੰਦ ਹੋ ਜਾਂਦੀਆਂ ਆਪਣੀਆਂ ਵੀਡੀਓ। ਠੀਕ ਹੈ ਨਾ ਬਾਈ ਜੀ। ਤੇ ਇਸ ਕਰਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਚੈਨਲ ਨੂੰ ਤੇ ਮਿਲਦੇ ਹਾਂ ਜਲਦੀ ਕੋਈ ਨੈਕਸਟ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।